ਚੌਦਾਂ ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋਣ ਜਾ ਰਹੀਆਂ ਨੇ। ਪੁਲਿਸ ਤੇ ਪ੍ਰਸ਼ਾਸਨ ਪੂਰੀ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਚੋਣਾਂ ਨੂੰ ਅਮਨ ਅਮਾਨ ਦੇ ਤਰੀਕੇ ਦੇ ਨਾਲ ਨੇਪਰੇ ਚਾੜਿਆ ਜਾਵੇ, ਪਰ ਇਸੇ ਦਰਮਿਆਨ ਫਿਰੋਜ਼ਪੁਰ ਤੋਂ ਕਿਸੇ ਸਮੇਂ ਗੈਂਗਸਟਰ ਰਹੇ ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਕਰ ਲਈ ਜਾਂਦੀ ਹੈ। ਬੀਤੀ ਰਾਤ ਗੁਰਪ੍ਰੀਤ ਸਿੰਘ ਸੇਖੋਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਗਿਆ ਕਿ ਸੱਤ ਇਕਵੰਜਾ ਲਗਾ ਕੇ ਉਹਨਾਂ ਨੂੰ ਇਹ ਗ੍ਰਿਫਤਾਰ ਕੀਤਾ ਗਿਆ। ਅਸਲ ਦੇ ਵਿੱਚ ਆਮ ਬੋਲਚਾਲ ਦੀ ਦੀ ਤਰ੍ਹਾਂ ਅਸੀਂ ਇਸ ਧਾਰਾ ਨੂੰ ਸੱਤ ਇਕਵੰਜਾ ਕਹਿ ਦਿੰਦੇ ਹਾਂ, ਪਰ ਸੱਤ ਇਕਵੰਜਾ ਵਰਗੀ ਧਾਰਾ ਕੋਈ ਹੈ ਨਹੀਂ। ਇਹਨੂੰ ਇੱਕ ਸੌ ਸੱਤ ਤੇ ਇੱਕ ਸੌ ਇਕਵੰਜਾ ਦੇ ਨਾਲ ਜਾਣਿਆ ਜਾਂਦਾ ਤੇ ਇਸ ਕਰਕੇ ਸ਼ਾਰਟ ਦੇ ਵਿੱਚ ਸੱਤ ਇਕਵੰਜਾ ਕਿਹਾ ਜਾਂਦਾ ਹੈ। ਗੁਰਪ੍ਰੀਤ ਸਿੰਘ ਸੇਖੋਂ ਜਿਹੜਾ ਕਿਸੇ ਸਮੇਂ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਗੈਂਗਸਟਰ ਸੀ, ਜਿਸ ਦਾ ਨਾਂ ਪਹਿਲਾਂ ਆਇਆ ਸੁੱਖਾ ਕਾਹਲਵਾਂ ਦੇ ਕਤਲ ਮਾਮਲੇ ਦੇ ਵਿੱਚ ਤੇ ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਨਾਭਾ ਦੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਤੋੜੀ ਜਾਂਦੀ ਹੈ, ਉਸ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਨੂੰ ਮਾਸਟਰਮਾਈਂਡ ਦੱਸਿਆ ਗਿਆ। ਇਹ ਦੋ ਵੱਡੇ ਮਾਮਲੇ ਸੀ ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਦਾ ਨਾਮ ਆਇਆ। ਇਸ ਇਹਨਾਂ ਬਾਰੇ ਦੱਸਾਂਗੇ ਕਿ ਇਹਨਾਂ ਦੋ ਮਾਮਲਿਆਂ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਨੂੰ ਕਿੰਨੀ ਕੁ ਸਜ਼ਾ ਹੋਈ ਜਾਂ ਕਿਸ ਤਰੀਕੇ ਦੇ ਨਾਲ ਉਹ ਬਚ ਕੇ ਨਿਕਲੇ। ਪਰ ਪਿਛਲੇ ਕਈ ਸਾਲਾਂ ਤੋਂ ਜੇਕਰ ਦੇਖੀਏ ਤਾਂ ਗੁਰਪ੍ਰੀਤ ਸਿੰਘ ਸੇਖੋਂ ਆਮ ਜਿਹੜੀ ਸਾਡਾ ਜੀਵਨ ਹੈ ਉਸ ਦੇ ਵਿੱਚ ਵਾਪਸ ਪਰਤ ਆਇਆ ਤੇ ਵਾਪਸ ਪਰਤ ਕੇ ਉਹ ਰਾਜਨੀਤੀ ਦੇ ਵਿੱਚ ਆਉਣ ਲੱਗਿਆ। ਰਾਜਨੀਤਿਕ ਦੇ ਵਿੱਚ ਆਉਣ ਤੋਂ ਬਾਅਦ ਹਾਲਾਂਕਿ ਹਲੇ ਤੱਕ ਉਸਨੇ ਆਪ ਤਾਂ ਕੋਈ ਇਲੈਕਸ਼ਨ ਨਹੀਂ ਲੜੀ, ਪਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਹਨਾਂ ਚੋਣਾਂ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਇੱਕ ਤਾਂ ਆਪਣੀ ਧਰਮ ਪਤਨੀ ਮਨਦੀਪ ਕੌਰ ਸੇਖੋਂ ਨੂੰ ਚੋਣ ਮੈਦਾਨ ਦੇ ਵਿੱਚ ਉਤਵਾਰ ਉਤਾਰ ਦਿੰਦਾ ਤੇ ਦੂਸਰਾ ਆਪਣੀ ਰਿਸ਼ਤੇਦਾਰ ਕੁਲਜੀਤ ਕੌਰ ਸੇਖੋਂ ਨੂੰ ਵੀ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ। ਹੁਣ ਜਦੋਂ ਗੁਰਪ੍ਰੀਤ ਸਿੰਘ ਸੇਖੋਂ ਨੂੰ ਦੁਬਾਰਾ ਪੁਲਿਸ ਨੇ ਇੱਕ ਸੌ ਸੱਤ ਤੇ ਇੱਕ ਸੌ ਇਕਵੰਜਾ ਦੀ ਧਾਰਾ ਦੇ ਤਹਿਤ ਗ੍ਰਿਫਤਾਰ ਕੀਤਾ, ਯਾਨੀ ਸੱਤ ਇਕਵੰਜਾ ਦੇ ਤਹਿਤ ਗ੍ਰਿਫਤਾਰ ਕੀਤਾ, ਤਾਂ ਜਿਹੜੇ ਗੁਰਪ੍ਰੀਤ ਸਿੰਘ ਸੇਖੋਂ ਦੇ ਸਮਰਥਕ ਨੇ ਜਾਂ ਉਸ ਦਾ ਪਰਿਵਾਰ ਹੈ ਉਹ ਕਾਫੀ ਰੋਹ ਦੇ ਵਿੱਚ ਹੈ। ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਸਿਰਫ ਗੁਰਪ੍ਰੀਤ ਸਿੰਘ ਸੇਖੋਂ ਨੂੰ ਇਸ ਕਰਕੇ ਅਰੈਸਟ ਕੀਤਾ ਕਿਉਂਕਿ ਗੁਰਪ੍ਰੀਤ ਸਿੰਘ ਸੇਖੋਂ ਨੇ ਪਿਛਲੇ ਹੀ ਦਿਨੀ ਇੱਕ ਵੀਡੀਓ ਵਾਇਰਲ ਕਰਕੇ, ਇੱਕ ਵੀਡੀਓ ਅਪਲੋਡ ਕਰਕੇ ਦਾਅਵਾ ਕਰਤਾ ਸੀ ਕਿ ਪੂਰੇ ਹਲਕੇ ਦੇ ਜਿਹੜੇ ਵੋਟਰ ਨੇ, ਲੋਕਾਂ ਦਾ ਸਾਥ ਉਹਨਾਂ ਦੇ ਦੋਨਾਂ ਉਮੀਦਵਾਰਾਂ ਦੇ ਨਾਲ ਹੈ। ਤੇ ਗੁਰਪ੍ਰੀਤ ਸਿੰਘ ਸੇਖੋਂ ਨੇ ਇਹ ਦਾਅਵਾ ਕਰਤਾ ਆਪਣੀ ਉਸ ਅਪਲੋਡ ਕੀਤੀ ਵੀਡੀਓ ਦੇ ਵਿੱਚ ਕਿ ਸਿਰਫ ਦੋ ਘੰਟਿਆਂ ਦੇ ਵਿੱਚ ਲੋਕਾਂ ਨੇ ਸਾਡੇ ਉਮੀਦਵਾਰਾਂ ਨੂੰ ਜਿਤਾ ਦੇਣਾ ਹੈ।
ਪਰ ਇਸ ਦੇ ਨਾਲ ਗੁਰਪ੍ਰੀਤ ਸਿੰਘ ਸੇਖੋਂ ਨੇ ਇਹ ਵੀ ਦਾਅਵਾ ਕੀਤਾ ਕਿ ਹੋ ਸਕਦਾ ਕਿ ਅੱਜ ਮੈਨੂੰ ਗ੍ਰਿਫਤਾਰ ਕਰ ਲਿਆ ਜਾਵੇ, ਕਿਉਂਕਿ ਪੁਲਿਸ ਮੇਰੇ ਪਿੱਛੇ ਲੱਗੀ ਲੱਗਦੀ ਹੈ।
ਮੈਂ ਆਪ ਸਭ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਐਮਐਲਏ ਰਜਨੀਸ਼ ਦਹੀਆ ਉੱਪਰ ਸਰਕਾਰ ਕੋਲ ਬਹੁਤ ਸਾਰੀਆਂ ਚੀਜ਼ਾਂ ਗਲਤ ਦੱਸ ਕੇ, ਮੈਨੂੰ ਗੈਂਗਸਟਰ ਦੱਸ ਕੇ ਤੇ ਮੇਰੇ ਤੇ ਝੂਠਾ ਪਰਚਾ ਕਰਵਾਉਣਾ ਚਾਹੁੰਦਾ। ਹੋ ਸਕਦਾ ਜਦ ਤੱਕ ਇਹ ਮੈਸੇਜ ਤੁਹਾਨੂੰ ਮਿਲੇ ਤੇ ਮੈਨੂੰ ਕਸਟਡੀ ਦੇ ਵਿੱਚ ਲੈ ਲਿਆ ਜਾਵੇ।
ਤੇ ਹੋਇਆ ਵੀ ਉਂਝ, ਬੀਤੀ ਰਾਤ ਗੁਰਪ੍ਰੀਤ ਸਿੰਘ ਸੇਖੋਂ ਨੂੰ ਇਸੇ ਤਹਿਤ ਗ੍ਰਿਫਤਾਰ ਕਰ ਲਿਆ ਜਾਂਦਾ, ਜਦੋਂ ਕਿ ਅੱਜ ਸੇਖੋਂ ਦੇ ਸਮਰਥਕਾਂ ਦੇ ਵੱਲੋਂ ਥਾਣੇ ਦਾ ਘਿਰਾਓ ਵੀ ਕੀਤਾ ਗਿਆ, ਥਾਣੇ ਦੇ ਬਾਹਰ ਇੱਕ ਵੱਡਾ ਪ੍ਰਦਰਸ਼ਨ ਵੀ ਕੀਤਾ ਗਿਆ। ਮੰਗ ਕੀਤੀ ਗਈ ਕਿ ਸੇਖੋਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਇਸ ਵੇਲੇ ਜੇਕਰ ਗੁਰਪ੍ਰੀਤ ਸਿੰਘ ਸੇਖੋਂ ਬਾਹਰ ਰਹਿੰਦਾ ਤਾਂ ਉਸ ਦੇ ਖੜੇ ਕੀਤੇ ਗਏ ਉਮੀਦਵਾਰਾਂ ਦੇ ਲਈ ਉਹ ਪ੍ਰਚਾਰ ਕਰੂਗਾ ਤੇ ਉਸ ਤੋਂ ਤਹਿਤ ਵੋਟਾਂ ਮਿਲਣਗੀਆਂ। ਪਰ ਇਹਨਾਂ ਸਮਰਥਕਾਂ ਤੇ ਗੁਰਪ੍ਰੀਤ ਸਿੰਘ ਸੇਖੋਂ ਦੇ ਪਰਿਵਾਰ ਦਾ ਕੀ ਕਹਿਣਾ? ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਜਾਂ ਫਿਰ ਇਸ ਵੇਲੇ ਜਿਹੜੀ ਸੱਤਾ ਧਿਰ ਪਾਰਟੀ ਹੈ, ਉਹ ਨਹੀਂ ਚਾਹੁੰਦੀ ਕਿ ਸੇਖੋਂ ਆਪਣੇ ਉਮੀਦਵਾਰਾਂ ਦਾ ਪ੍ਰਚਾਰ ਕਰਨ, ਕਿਉਂਕਿ ਜੇ ਸੇਖੋਂ ਬਾਹਰ ਹੁੰਦੇ ਨੇ ਤਾਂ ਉਹ ਆਪਣੇ ਉਮੀਦਵਾਰਾਂ ਦਾ ਪ੍ਰਚਾਰ ਕਰਕੇ ਉਹਨਾਂ ਨੂੰ ਜਿਤਾ ਸਕਦੇ ਨੇ। ਪਰਿਵਾਰ ਇਹ ਇਲਜ਼ਾਮ ਲਾ ਰਿਹਾ, ਸੇਖੋਂ ਦੇ ਸਮਰਥਕ ਇਹ ਇਲਜ਼ਾਮ ਲਾ ਰਹੇ ਨੇ ਕਿ ਸਰਕਾਰ ਨੇ ਆਪਣੇ ਬੰਦਿਆਂ ਨੂੰ ਜਿਤਾਉਣ ਦੇ ਲਈ ਤੇ ਗੁਰਪ੍ਰੀਤ ਸਿੰਘ ਸੇਖੋਂ ਦਾ ਪ੍ਰਚਾਰ ਰੋਕਣ ਦੇ ਲਈ ਹੀ ਸਿਰਫ ਇਹ ਅਰੈਸਟ ਕੀਤੀ ਹੈ। ਹੁਣ ਗੱਲ ਇਹ ਹੈ ਕਿ ਦੋ ਦਿਨ ਬਾਅਦ ਇਲੈਕਸ਼ਨ ਹੈ ਤੇ ਦੋ ਦਿਨ ਪਹਿਲਾਂ ਗੁਰਪ੍ਰੀਤ ਸਿੰਘ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸੇ ਕਰਕੇ ਗੁਰਪ੍ਰੀਤ ਸਿੰਘ ਸੇਖੋਂ ਦੇ ਸਮਰਥਕ ਤੇ ਉਸ ਦਾ ਪਰਿਵਾਰ ਇਹ ਇਲਜ਼ਾਮ ਸਰਕਾਰ ਤੇ ਲਗਾ ਰਿਹਾ ਤੇ ਉੱਥੇ ਦੇ ਜਿਹੜੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦੇ ਉੱਤੇ ਇਹ ਇਲਜ਼ਾਮ ਲਾਏ ਜਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਜਾਣਬੁੱਝ ਕੇ ਸੇਖੋਂ ਨੂੰ ਗ੍ਰਿਫਤਾਰ ਕਰਵਾਇਆ ਗਿਆ। ਉਧਰ ਜੇਕਰ ਲੱਗੀ ਹੋਈ ਧਾਰਾ ਇੱਕ ਸੌ ਸੱਤ ਜਾਂ ਇੱਕ ਸੌ ਇਕਵੰਜਾ ਦੀ ਗੱਲ ਕਰੀਏ ਤਾਂ ਉਹ ਸ਼ਾਂਤੀ ਬਹਾਲ ਰੱਖਣ ਦੇ ਲਈ ਲਾਈ ਜਾਂਦੀ ਹੈ। ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਜਾਂ ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਹੀ ਇਸੇ ਕਰਕੇ ਕੀਤੀ ਹੈ ਕਿਉਂਕਿ ਪ੍ਰਸ਼ਾਸਨ ਚਾਹੁੰਦਾ ਹੈ ਕਿ ਇਹ ਚੋਣਾਂ ਦੇ ਦੌਰਾਨ ਕੋਈ ਵੀ ਗੜਬੜ ਨਾ ਹੋਵੇ, ਕੋਈ ਵੀ ਅਸ਼ਾਂਤੀ ਵਾਲਾ ਮਾਹੌਲ ਨਾ ਵਾਪਰੇ। ਯਾਨੀ ਕਿ ਸਿੱਧੇ ਤੌਰ ਤੇ ਜਾਂ ਸਿੱਧੇ ਤੌਰ ਤੇ ਪੁਲਿਸ ਪ੍ਰਸ਼ਾਸਨ ਇਹ ਕਹਿਣਾ ਚਾਹੁੰਦਾ ਕਿ ਜੇਕਰ ਗੁਰਪ੍ਰੀਤ ਸਿੰਘ ਸੇਖੋਂ ਇਹਨਾਂ ਚੋਣਾਂ ਦੇ ਦੌਰਾਨ ਬਾਹਰ ਹੁੰਦੇ ਨੇ ਤਾਂ ਅਸ਼ਾਂਤੀ ਹੋ ਸਕਦੀ ਹੈ, ਅਮਨ ਕਾਨੂੰਨ ਦੀ ਜਿਹੜੀ ਮੌਜੂਦਾ ਹਾਲਤ ਹੈ ਉਹ ਵਿਗੜ ਸਕਦੀ ਹੈ। ਪਰ ਸਾਰੇ ਜਾਣਦੇ ਨੇ ਕਿ ਇਸ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਸੇਖੋਂ ਲਗਾਤਾਰ ਆਪਣੇ ਉਮੀਦਵਾਰਾਂ ਦਾ, ਆਪਣੇ ਧਰਮ ਪਤਨੀ ਤੇ ਆਪਣੇ ਰਿਸ਼ਤੇਦਾਰ ਦੇ ਲਈ ਪ੍ਰਚਾਰ ਕਰਦਾ ਆ ਰਿਹਾ ਤੇ ਇਸ ਪ੍ਰਚਾਰ ਦੇ ਦੌਰਾਨ ਕੋਈ ਵੀ ਕਿਤੇ ਵੀ ਐਸੀ ਕੋਈ ਗੱਲ ਨਹੀਂ ਮਿਲੀ ਕਿ ਅਮਨ ਅਮਾਨ ਦੀ ਮੌਜੂਦਾ ਹਾਲਤ ਨੂੰ ਕੋਈ ਠੇਸ ਲੱਗਦੀ ਹੋਵੇ। ਇਸੇ ਕਰਕੇ ਗੁਰਪ੍ਰੀਤ ਸਿੰਘ ਸੇਖੋਂ ਦੇ ਜਿਹੜੇ ਸਮਰਥਕ ਨੇ ਉਹ ਰੋਹ ਦੇ ਵਿੱਚ ਨੇ, ਪੁਲਿਸ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ, ਥਾਣੇ ਦੇ ਬਾਹਰ ਤੱਕ ਉਹ ਪਹੁੰਚ ਗਏ ਨੇ। ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਨੂੰ ਵੀ ਓਨਾ ਹੀ ਹੱਕ ਹੈ ਪੂਰਾ ਆਪਣੇ ਖੜੇ ਕੀਤੇ ਗਏ ਉਮੀਦਵਾਰਾਂ ਦਾ ਚੋਣ ਪ੍ਰਚਾਰ ਕਰਨ ਦੇ ਲਈ ਜਿੰਨਾ ਬਾਕੀ ਪਾਰਟੀਆਂ ਦੇ ਆਗੂਆਂ ਨੂੰ ਹੈ।
ਕਿਉਂਕਿ ਇਸ ਚੋਣ ਦੇ ਤਹਿਤ ਗੱਲ ਇਹ ਵੀ ਹੈ ਕਿ ਜੇਕਰ ਗੁਰਪ੍ਰੀਤ ਸਿੰਘ ਸੇਖੋਂ ਦੇ ਖੜਾਏ ਹੋਏ ਉਮੀਦਵਾਰ ਜਿੱਤ ਜਾਂਦੇ ਨੇ ਤਾਂ ਫਿਰੋਜ਼ਪੁਰ ਇਲਾਕੇ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਇੱਕ ਬਤੌਰ ਪੋਲੀਟੀਕਲ ਆਗੂ ਦੇ ਵਜੋਂ ਉੱਭਰ ਕੇ ਸਾਹਮਣੇ ਆ ਜਾਊਗਾ ਤੇ ਉਹਦੇ ਸਮਰਥਕ, ਉਹਦੇ ਪਰਿਵਾਰ ਇਹ ਇਲਜ਼ਾਮ ਲਾ ਰਹੇ ਨੇ ਸਰਕਾਰਾਂ ਤੇ ਪ੍ਰਸ਼ਾਸਨ ਦੇ ਉੱਤੇ ਕਿ ਸਰਕਾਰ ਤੇ ਪ੍ਰਸ਼ਾਸਨ ਇਹ ਚਾਹੁੰਦਾ ਨਹੀਂ ਕਿ ਗੁਰਪ੍ਰੀਤ ਸਿੰਘ ਸੇਖੋਂ ਮੁੜ ਕੇ ਆਮ ਜੀਵਨ ਦੇ ਵਿੱਚ ਆ ਜੇ ਤੇ ਰਾਜਨੀਤੀ ਦੇ ਵਿੱਚ ਪੈਰ ਧਰੇ। ਹੁਣ ਗੱਲ ਇਹ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਪਹਿਲਾਂ ਲੱਗੇ ਹੋਏ ਨੇ। ਇੱਕ ਸਮੇਂ ਪੰਜਾਬ ਦੇ ਵਿੱਚ ਨਾਮੀ ਗੈਂਗਸਟਰਾਂ ਦੀ ਲਿਸਟ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਦਾ ਨਾਮ ਵੀ ਆਉਂਦਾ ਸੀ, ਪਰ ਹੁਣ ਪਿਛਲੇ ਕਈ ਸਾਲਾਂ ਤੋਂ ਗੁਰਪ੍ਰੀਤ ਸਿੰਘ ਸੇਖੋਂ ਨਾ ਕਿ ਸਿਰਫ ਜੇਲ੍ਹ ਵੀ ਕੱਟੀ ਉਸਨੇ ਤੇ ਜ਼ਮਾਨਤ ਤੇ ਉਹ ਬਾਹਰ ਵੀ ਆਇਆ ਤੇ ਕੋਸ਼ਿਸ਼ ਇਹ ਕਰ ਰਿਹਾ ਕਿ ਉਹ ਪੋਲਿਟਿਕਸ ਦੇ ਵਿੱਚ ਅੱਗੇ ਵਧੇ, ਪੋਲਿਟਿਕਸ ਦੇ ਵਿੱਚ ਆਪਣੀ ਆਪਣਾ ਕਿਸਮਤ ਅਜਮਾਵੇ। ਇਸ ਤੋਂ ਪਹਿਲਾਂ ਕਿ ਅਸੀਂ ਇਹ ਦੇਖੀਏ ਕਿ ਸਾਡੇ ਦੇਸ਼ ਦੇ ਵਿੱਚ ਹੁਣ ਤੱਕ ਬਹੁਤ ਸਾਰੇ ਐਸੇ ਕ੍ਰਿਮੀਨਲ ਟਾਈਪ ਦੇ ਬੰਦੇ ਨੇ ਜਿਹੜੇ ਕਿ ਰਾਜਨੀਤੀ ਦੇ ਵਿੱਚ ਆਏ। ਮੁਖਤਾਰ ਅੰਸਾਰੀ ਸਭ ਤੋਂ ਵੱਡੀ ਉਦਾਹਰਣ ਹੈ ਯੂਪੀ ਦੇ ਵਿੱਚ, ਕਿਸ ਤਰੀਕੇ ਨਾਲ ਮੁਖਤਾਰ ਅੰਸਾਰੀ ਦੇ ਖਿਲਾਫ ਬਹੁਤ ਸਾਰੇ ਪਰਚੇ, ਕ੍ਰਿਮੀਨਲ ਕੇਸ ਤੱਕ ਦਰਜ ਹੋਏ, ਪਰ ਫਿਰ ਵੀ ਮੁਖਤਾਰ ਅੰਸਾਰੀ ਲਗਾਤਾਰ ਬਹੁਤ ਵਾਰ ਐਮ ਐਲ ਏ ਬਣੇ। ਪਾਰਲੀਮੈਂਟਰੀ ਇਲੈਕਸ਼ਨ ਵੀ ਹੈ ਜਿਹੜੀ ਉਹ ਮੁਖਤਾਰ ਅੰਸਾਰੀ ਦੇ ਵੱਲੋਂ ਲੜੀ ਗਈ ਸੀ। ਹਾਲਾਂਕਿ ਮੁਖਤਾਰ ਅੰਸਾਰੀ ਇਸ ਵੇਲੇ ਨਹੀਂ ਹੈ ਦੁਨੀਆ ਤੇ, ਪਰ ਉਸਨੇ ਪੋਲਿਟਿਕਸ ਦੇ ਵਿੱਚ ਬਾਖੂਬੀ ਕਾਫੀ ਸਮਾਂ ਗੁਜ਼ਾਰਿਆ ਸੀ ਤੇ ਗੁਰਪ੍ਰੀਤ ਸਿੰਘ ਦੇ ਸੇਖੋਂ ਦੇ ਜਿਹੜੇ ਸਮਰਥਕ ਨੇ ਉਹ ਵੀ ਇਹੀ ਕਹਿ ਰਹੇ ਨੇ ਕਿ ਜੇ ਇਸ ਤਰੀਕੇ ਦੇ ਨਾਲ ਮੁਖਤਾਰ ਅੰਸਾਰੀ ਵਰਗੇ ਵੀ ਪੋਲਿਟਿਕਸ ਦੇ ਵਿੱਚ ਆ ਸਕਦੇ ਨੇ ਤਾਂ ਫਿਰ ਗੁਰਪ੍ਰੀਤ ਸਿੰਘ ਸੇਖੋਂ ਕਿਉਂ ਨਹੀਂ ਆ ਸਕਦਾ ਤੇ ਕਿਉਂ ਉਸ ਦੇ ਵੱਲੋਂ ਖੜੇ ਕੀਤੇ ਗਏ ਉਮੀਦਵਾਰਾਂ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਨੂੰ ਦੱਬ ਲਿਆ ਜਾਵੇ, ਉਸ ਦਾ ਪ੍ਰਚਾਰ ਰੋਕ ਲਿਆ ਜਾਵੇ ਤਾਂ ਜੋ ਉਸ ਦੇ ਖੜੇ ਹੋਏ ਉਮੀਦਵਾਰ ਜਿੱਤ ਨਾ ਸਕਣ। ਸੋ ਗੁਰਪ੍ਰੀਤ ਸਿੰਘ ਸੇਖੋਂ ਦੇ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਬਾਰੇ ਇੱਕ ਥੋੜੀ ਜੀ ਝਾਤ ਪਾ ਲੈਂਦੇ ਆ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਗੈਂਗਸਟਰ ਸੁੱਖਾ ਕਾਹਲਵਾਂ ਦਾ ਕਤਲ ਕੀਤਾ ਜਾਂਦਾ ਹੈ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਦਾ ਨਾਮ ਵੀ ਦੋਸ਼ੀਆਂ ਦੀ ਲਿਸਟ ਦੇ ਵਿੱਚ ਆਇਆ, ਪਰ ਕਈ ਸਾਲ ਇਹ ਕੇਸ ਚੱਲਿਆ ਤੇ ਕੇਸ ਦੀ ਜਦੋਂ ਜੱਜਮੈਂਟ ਆਈ ਤਾਂ ਉਸ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਨੂੰ ਬਰੀ ਕਰ ਦਿੱਤਾ ਗਿਆ, ਕਿਉਂਕਿ ਅਦਾਲਤ ਨੂੰ ਲੱਗਿਆ ਕਿ ਪੁਲਿਸ ਦੇ ਕੋਲ ਗੁਰਪ੍ਰੀਤ ਸਿੰਘ ਸੇਖੋਂ ਦੇ ਲਈ ਜਾਂ ਉਸ ਨੂੰ ਦੋਸ਼ੀ ਠਹਿਰਾਉਣ ਦੇ ਲਈ ਕੋਈ ਵੀ ਜਿਹੜੇ ਪੁਖਤਾ ਸਬੂਤ ਨੇ ਉਹ ਨਹੀਂ ਹੈਗੇ। ਤੇ ਇਹਨਾਂ ਹੀ ਸਬੂਤਾਂ ਦੀ ਘਾਟ ਦੇ ਚੱਲਦਿਆਂ ਗੁਰਪ੍ਰੀਤ ਸਿੰਘ ਸੇਖੋਂ ਸੁੱਖਾ ਕਾਹਲਵਾਂ ਮਰਡਰ ਕੇਸ ਦੇ ਵਿੱਚ ਬਰੀ ਹੋ ਗਿਆ ਸੀ। ਪਰ ਉਸ ਤੋਂ ਬਾਅਦ ਕਿਉਂਕਿ ਹਾਲੇ ਉਸ ਕੇਸ ਦੀ ਪੈਰਵੀ ਚੱਲਦੀ ਸੀ। ਉਹ ਕੇਸ ਦੋ ਹਜ਼ਾਰ ਉੱਨੀ ਦੇ ਵਿੱਚ ਉਹਦਾ ਫੈਸਲਾ ਸੁਣਾਇਆ ਗਿਆ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਸੁੱਖਾ ਕਾਹਲਵਾਂ ਦੇ ਕਤਲ ਮਾਮਲੇ ਤੋਂ ਬਾਅਦ ਗੁਰਪ੍ਰੀਤ ਸਿੰਘ ਸੇਖੋਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਉਹਨਾਂ ਨੂੰ ਉਸੇ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਜਿੱਥੇ ਸੁੱਖਾ ਕਾਹਲਵਾਂ ਨੂੰ ਰੱਖਿਆ ਗਿਆ ਸੀ, ਯਾਨੀ ਨਾਭਾ ਦੀ ਮੈਕਸੀਮਮ ਸਿਕਿਉਰਿਟੀ ਜੇਲ੍ਹ। ਇੱਕ ਸਾਲ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਗੁਰਪ੍ਰੀਤ ਸਿੰਘ ਸੇਖੋਂ ਆਪਣੇ ਜਿਹੜੇ ਬਾਕੀ ਦੇ ਸਾਥੀ, ਜਿਨ੍ਹਾਂ 'ਚ ਵਿੱਕੀ ਗੌਂਡਰ, ਨੀਟਾ ਦਿਓਲ ਵਰਗੇ ਇਹਦੇ ਸਾਥੀ ਸੀ ਗੈਂਗਸਟਰ, ਇਹਨਾਂ ਨੇ ਇੱਕ ਪਲਾਨ ਬਣਾਇਆ ਨਾਭਾ ਜੇਲ੍ਹ ਨੂੰ ਬ੍ਰੇਕ ਕਰਨ ਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਨਾਭਾ ਦੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਨੂੰ ਬ੍ਰੇਕ ਕੀਤਾ ਗਿਆ। ਦਰਅਸਲ ਗੁਰਪ੍ਰੀਤ ਸਿੰਘ ਸੇਖੋਂ ਉਹਨਾਂ ਦੇ ਕੁਝ ਸਾਥੀ ਨੇ ਜਿਹੜੇ ਦਸ ਤੋਂ ਪੰਦਰਾਂ ਦੀ ਗਿਣਤੀ ਦੇ ਵਿੱਚ, ਉਹ ਇੱਕ ਪੁਲਿਸ ਦੀ ਗੱਡੀ ਵਰਗੀ ਨਜ਼ਰ ਆਉਂਦੀ ਗੱਡੀ ਦੇ ਵਿੱਚ ਆਉਂਦੇ ਨੇ ਤੇ ਪੁਲਿਸ ਦੀਆਂ ਵਰਦੀਆਂ ਦੇ ਵਿੱਚ ਆਉਂਦੇ ਨੇ ਤੇ ਇਸ ਤਰੀਕੇ ਨਾਲ ਐਕਟ ਕੀਤਾ ਜਾਂਦਾ ਕਿ ਜਿਵੇਂ ਉਹ ਕਿਸੇ ਕੈਦੀ ਨੂੰ ਜੇਲ੍ਹ ਦੇ ਵਿੱਚ ਛੱਡਣ ਦੇ ਲਈ ਆਏ ਨੇ। ਬਕਾਇਦਾ ਇੱਕ ਜਿਹੜਾ ਕਾਗਜ਼ ਹੈ ਉਹ ਵੀ ਸੰਤਰੀ ਨੂੰ ਦਿਖਾਇਆ ਜਾਂਦਾ ਤੇ ਇਹ ਲੋਕ ਨੇ ਜਿਹੜੇ ਹਥਿਆਰਬੰਦ ਪੁਲਿਸ ਦੀ ਵਰਦੀ ਦੇ ਵਿੱਚ ਆਉਂਦੇ ਨੇ, ਜੇਲ੍ਹ ਦੇ ਅੰਦਰ ਤੱਕ ਆ ਜਾਂਦੇ ਨੇ। ਫਿਰ ਅੰਧਾਧੁੰਦ ਫਾਇਰਿੰਗ ਕੀਤੀ ਜਾਂਦੀ ਹੈ ਤੇ ਇਸੇ ਦਰਮਿਆਨ ਲੰਗਰ ਦੀ ਉਦੋਂ ਜਿਹੜੇ ਸੇਵਾ ਕਰ ਰਹੇ ਸੀ ਗੁਰਪ੍ਰੀਤ ਸਿੰਘ ਸੇਖੋਂ, ਨੀਟਾ ਦਿਓਲ ਜਾਂ ਫਿਰ ਵਿੱਕੀ ਗੌਂਡਰ, ਇਹ ਸਾਰੇ ਉਹਨਾਂ ਦੇ ਨਾਲ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਬਹੁਤ ਸਾਰੀਆਂ ਗੋਲੀਆਂ ਚੱਲੀਆਂ, ਪਰ ਇੱਕ ਵੱਡਾ ਸਵਾਲ ਇਹ ਸੀ ਕਿ ਨਾਭਾ ਜੇਲ੍ਹ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਸੀ ਉਹਨਾਂ ਦੇ ਵੱਲੋਂ ਕੋਈ ਵੀ ਗੋਲੀ ਜਵਾਬੀ ਕਾਰਵਾਈ ਦੇ ਵਿੱਚ ਨਹੀਂ ਚਲਾਈ ਗਈ ਤੇ ਨਾ ਹੀ ਕੋਈ ਮੇਨ ਗੇਟ ਦੇ ਉੱਤੇ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ। ਸੋ ਅਦਾਲਤ ਨੇ ਜਦੋਂ ਇਹ ਫੈਸਲਾ ਸੁਣਾਇਆ ਸੀ ਤਾਂ ਪੁਲਿਸ ਦੇ ਉੱਤੇ, ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਕਾਫੀ ਸਾਰੇ ਸਵਾਲ ਖੜੇ ਕੀਤੇ ਸੀ। ਖੈਰ, ਦੋ ਹਜ਼ਾਰ ਸੋਲਾਂ ਦੇ ਵਿੱਚ ਉਸ ਦਿਨ ਇਹ ਜੇਲ੍ਹ ਬ੍ਰੇਕ ਕਰਕੇ ਉੱਥੋਂ ਚਲੇ ਜਾਂਦੇ ਨੇ, ਪਰ ਇਹਨਾਂ ਦੇ ਨਾਲ ਇੱਕ ਕੇ ਐਲ ਐਫ ਦੇ ਜਿਹੜੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਮੈਂਬਰ ਗੁਰਮਿੰਦਰ ਸਿੰਘ ਮਿੰਟੂ, ਉਹ ਵੀ ਨਾਲ ਫਰਾਰ ਹੋ ਜਾਂਦੇ ਨੇ ਤੇ ਇੱਕ ਕਸ਼ਮੀਰ ਸਿੰਘ ਵੀ ਫਰਾਰ ਹੋ ਜਾਂਦੇ ਨੇ ਤੇ ਇਸ ਤਰੀਕੇ ਦੇ ਨਾਲ ਇਹ ਪੰਜ ਛੇ ਜਣੇ ਨੇ ਜਿਹੜੇ ਉਹ ਨਾਭਾ ਜੇਲ੍ਹ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਿਰ ਤੋਂ ਸੇਖੋਂ ਨੂੰ ਹੈ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਂਦਾ। ਦੂਸਰੇ ਪਾਸੇ ਵਿੱਕੀ ਗੌਂਡਰ ਜਿਹੜਾ ਲਗਾਤਾਰ ਫਰਾਰ ਚੱਲਦਾ ਸੀ, ਪੰਜਾਬ ਪੁਲਿਸ ਦੀ ਇੱਕ ਸਪੈਸ਼ਲ ਟੀਮ ਹੈ ਜਿਹੜੀ ਉਹ ਵਿੱਕੀ ਗੌਂਡਰ ਦਾ ਐਨਕਾਊਂਟਰ ਕਰ ਦਿੰਦੀ ਹੈ। ਸੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੋਗਾ ਦੇ ਢੁੱਡੀਕੇ ਪਿੰਡ ਦੇ ਕੋਲੋਂ ਗੁਰਪ੍ਰੀਤ ਸਿੰਘ ਸੇਖੋਂ ਮੁੜ ਤੋਂ ਗ੍ਰਿਫਤਾਰ ਹੁੰਦੇ ਨੇ ਤੇ ਫਿਰ ਤੋਂ ਜੇਲ੍ਹ ਪਹੁੰਚ ਜਾਂਦੇ ਨੇ। ਤੇ ਕਿਉਂਕਿ ਸੁੱਖਾ ਕਾਹਲਵਾਂ ਮਰਡਰ ਕੇਸ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਬਰੀ ਹੋ ਜਾਂਦਾ, ਤਾਂ ਦੂਸਰਾ ਜਿਹੜਾ ਨਾਭਾ ਜੇਲ੍ਹ ਬ੍ਰੇਕ ਕਾਂਡ ਦਾ ਵੱਡਾ ਮਾਮਲਾ ਉਸ ਤੇ ਚੱਲ ਰਿਹਾ ਸੀ, ਤਾਂ ਉਸ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਇਹ ਫੈਸਲਾ ਅਦਾਲਤ ਦੇ ਵੱਲੋਂ ਆਇਆ ਤੇ ਗੁਰਪ੍ਰੀਤ ਸਿੰਘ ਸੇਖੋਂ ਤੇ ਬਾਕੀ ਦੇ ਜਿਹੜੇ ਉਹਦੇ ਸਾਥੀ ਦੋਸਤ ਸੀ ਜਾਂ ਗੈਂਗਸਟਰ ਸੀ, ਇਹਨਾਂ ਸਾਰਿਆਂ ਨੂੰ ਦਸ ਦਸ ਸਾਲ ਦੀ ਸਜ਼ਾ ਜਿਹੜੀ ਉਹ ਸੁਣਾ ਦਿੱਤੀ ਜਾਂਦੀ ਹੈ ਤੇ ਉਦੋਂ ਤੋਂ ਜਿਹੜੀ ਗੁਰਪ੍ਰੀਤ ਸਿੰਘ ਸੇਖੋਂ ਦੀ ਉਹ ਸਜ਼ਾ ਚੱਲਦੀ ਹੈ। ਜੇਕਰ ਦੋ ਹਜ਼ਾਰ ਸਤਾਰਾਂ ਜਦੋਂ ਤੋਂ ਉਹਦੀ ਗ੍ਰਿਫਤਾਰੀ ਹੋਈ ਉਦੋਂ ਤੋਂ ਇਹ ਸਜ਼ਾ ਨੂੰ ਕਾਊਂਟ ਕੀਤਾ ਜਾਵੇ ਤਾਂ ਦੋ ਹਜ਼ਾਰ ਸਤਾਈ ਤੱਕ ਇਹ ਸਜ਼ਾ ਬਣਦੀ ਹੈ। ਪਰ ਕਾਫੀ ਸਾਲ ਜੇਲ੍ਹ ਦੇ ਵਿੱਚ ਸਜ਼ਾ ਕੱਟਣ ਤੋਂ ਬਾਅਦ ਗੁਰਪ੍ਰੀਤ ਸਿੰਘ ਸੇਖੋਂ ਜੇਲ੍ਹ ਤੋਂ ਬਾਹਰ ਆਉਂਦੇ ਨੇ ਜ਼ਮਾਨਤ ਲੈ ਕੇ, ਤੇ ਹੁਣ ਕਾਫੀ ਸਮੇਂ ਤੋਂ ਗੁਰਪ੍ਰੀਤ ਸਿੰਘ ਸੇਖੋਂ ਜੇਲ੍ਹ ਤੋਂ ਬਾਹਰ ਹੀ ਸੀ, ਪਰ ਇਸੇ ਦਰਮਿਆਨ ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਉਹ ਆਪਣੇ ਉਮੀਦਵਾਰ ਐਲਾਨ ਦਿੰਦੇ ਨੇ ਤਾਂ ਫਿਰ ਮੁੜ ਕੇ ਸੱਤ ਇਕਵੰਜਾ ਲਾ ਕੇ ਗੁਰਪ੍ਰੀਤ ਸਿੰਘ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ, ਜਿਹੜੇ ਗੁਰਪ੍ਰੀਤ ਸਿੰਘ ਸੇਖੋਂ ਦੇ ਸਮਰਥਕ ਨੇ ਉਹ ਇਹ ਕਹਿ ਰਹੇ ਨੇ ਕਿ ਜਿਹੜਾ ਕੋਈ ਨੌਜਵਾਨ ਆਪਣੇ ਨੌਜਵਾਨ ਜੀਵਨ ਦੇ ਵਿੱਚ ਗਲਤ ਰਸਤੇ ਪੈ ਗਿਆ ਤੇ ਉਸ ਦੀ ਉਸ ਨੂੰ ਸਜ਼ਾ ਵੀ ਮਿਲੀ, ਦਸ ਸਾਲ ਦੀ ਸਜ਼ਾ ਵੀ ਹੋਈ, ਤੇ ਹੁਣ ਜੇ ਉਹ ਵਾਪਸ ਮੇਨ ਧਾਰਾ ਦੇ ਵਿੱਚ ਆਉਣਾ ਚਾਹੁੰਦਾ ਤਾਂ ਉਸ ਦੇ ਵਿੱਚ ਬੁਰਾਈ ਕੀ ਹੈ? ਜੇਕਰ ਉਹ ਰਾਜਨੀਤੀ ਦੇ ਵਿੱਚ ਸਰਗਰਮ ਹੋਣਾ ਚਾਹੁੰਦਾ ਤਾਂ ਉਸ ਦੇ ਵਿੱਚ ਬੁਰਾਈ ਕੀ ਹੈ? ਸੋ ਫਿਰੋਜ਼ਪੁਰ ਦੇ ਇਸ ਇਲਾਕੇ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਨੂੰ ਬਹੁਤ ਵੱਡਾ ਸਮਰਥਨ ਹੈ ਉਹ ਮਿਲ ਰਿਹਾ। ਉਸ ਦੇ ਜਿਹੜੇ ਖੜੇ ਕੀਤੇ ਗਏ ਉਮੀਦਵਾਰ, ਉਸ ਦੀ ਆਪਣੀ ਧਰਮ ਪਤਨੀ ਮਨਦੀਪ ਕੌਰ ਸੇਖੋਂ ਤੇ ਰਿਸ਼ਤੇਦਾਰ ਕੁਲਜੀਤ ਕੌਰ ਸੇਖੋਂ, ਦੋਨੋਂ ਚੋਣ ਮੈਦਾਨ ਦੇ ਵਿੱਚ ਨੇ। ਸੇਖੋਂ ਦਾ ਇਹ ਦਾਅਵਾ ਕਰਨਾ ਕਿ ਵੋਟਾਂ ਵਾਲੇ ਦਿਨ ਪਹਿਲੇ ਦੋ ਘੰਟੇ ਦੇ ਵਿੱਚ ਹੀ ਲੋਕ ਉਹਨਾਂ ਦੇ ਉਮੀਦਵਾਰਾਂ ਨੂੰ ਜਿਤਾ ਦੇਣਗੇ, ਇਸ ਤਰੀਕੇ ਦਾ ਦਾਅਵਾ ਕਰਕੇ ਵੀਡੀਓ ਅਪਲੋਡ ਕਰਨੀ ਤੇ ਇਹ ਵੀ ਕਹਿਣਾ ਕਿ ਹੋ ਸਕਦਾ ਕਿ ਪੁਲਿਸ ਮੈਨੂੰ ਗ੍ਰਿਫਤਾਰ ਕਰ ਲੇ, ਤੇ ਠੀਕ ਉਸੇ ਤਰੀਕੇ ਦੇ ਨਾਲ ਪੁਲਿਸ ਸੇਖੋਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਉਸਦੇ ਸਮਰਥਕ ਜ਼ੋਰ ਲਾ ਰਹੇ ਨੇ ਕਿ ਉਸ ਦੀ ਰਿਹਾਈ ਕੀਤੀ ਜਾਵੇ, ਪਰ ਲੱਗਦਾ ਨਹੀਂ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਸੇਖੋਂ ਨੂੰ ਬਾਹਰ ਕੱਢਿਆ ਜਾਊਗਾ, ਕਿਉਂਕਿ ਸੱਤ ਇਕਵੰਜਾ ਲਾਉਣ ਦਾ ਮਕਸਦ ਹੀ ਇਹੀ ਹੁੰਦਾ ਹੈ ਕਿ ਸ਼ਾਂਤੀ ਬਹਾਲ ਕਰਕੇ ਰੱਖੀ ਜਾਵੇ, ਅਸ਼ਾਂਤੀ ਦਾ ਮਾਹੌਲ ਕੋਈ ਵੀ ਕ੍ਰੀਏਟ ਨਾ ਹੋਵੇ। ਤਾਂ ਪੁਲਿਸ ਪ੍ਰਸ਼ਾਸਨ ਸਿੱਧੇ ਤੌਰ ਤੇ ਲਗਾਈ ਗਈ ਇੱਕ ਸੌ ਸੱਤ ਤੇ ਇੱਕ ਸੌ ਇਕਵੰਜਾ ਦੀ ਧਾਰਾ ਦੇ ਤਹਿਤ ਇਹ ਦੱਸਣਾ ਚਾਹੁੰਦਾ ਕਿ ਜੇਕਰ ਗੁਰਪ੍ਰੀਤ ਸਿੰਘ ਸੇਖੋਂ ਬਾਹਰ ਰਿਹਾ ਤਾਂ ਇਹਨਾਂ ਚੋਣਾਂ ਦੇ ਦੇ ਦੌਰਾਨ ਅਸ਼ਾਂਤੀ ਫੈਲ ਸਕਦੀ ਹੈ। ਪਰ ਗੁਰਪ੍ਰੀਤ ਸਿੰਘ ਸੇਖੋਂ, ਉਹਦੇ ਸਮਰਥਕ, ਉਹਦੇ ਪਰਿਵਾਰਕ ਮੈਂਬਰ ਇਹ ਦਾਅਵਾ ਕਰ ਰਹੇ ਨੇ ਕਿ ਉਹ ਲਗਾਤਾਰ ਕਈ ਦਿਨਾਂ ਤੋਂ ਚੋਣ ਪ੍ਰਚਾਰ ਕਰ ਰਹੇ ਨੇ ਤੇ ਅਜਿਹਾ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ। ਸੋ ਸਿੱਧੇ ਤੌਰ ਤੇ ਜਿਹੜੇ ਸੇਖੋਂ ਦਾ ਪਰਿਵਾਰ ਹੈ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਉੱਤੇ ਇਲਜ਼ਾਮ ਲਾ ਰਿਹਾ ਕਿ ਉਹਨਾਂ ਦੇ ਵੱਲੋਂ ਹੀ ਜਾਣਬੁੱਝ ਕੇ ਸੇਖੋਂ ਤੇ ਸੱਤ ਇਕਵੰਜਾ ਲਾ ਕੇ ਉਹਨੂੰ ਜੇਲ੍ਹ ਭੇਜਿਆ ਗਿਆ ਤਾਂ ਜੋ ਸੇਖੋਂ ਆਪਣੇ ਉਮੀਦਵਾਰਾਂ ਦਾ ਪ੍ਰਚਾਰ ਨਾ ਕਰ ਸਕੇ। ਪਰ ਇਹ ਲੋਕਾਂ ਨੇ ਤੈਅ ਕਰਨਾ, ਕਿਉਂਕਿ ਵੋਟ ਦੀ ਪਾਵਰ ਲੋਕਾਂ ਦੇ ਕੋਲ ਹੁੰਦੀ ਹੈ। ਫਿਰੋਜ਼ਪੁਰ ਹਲਕੇ ਦੇ ਉਹ ਲੋਕ ਜਿਹੜੇ ਵੋਟ ਪਾਉਣਗੇ ਚੌਦਾਂ ਤਰੀਕ ਨੂੰ, ਕੀ ਇਹ ਗੁਰਪ੍ਰੀਤ ਸਿੰਘ ਸੇਖੋਂ ਦੇ ਪਹਿਲੇ ਦੋ ਘੰਟਿਆਂ ਦੇ ਵਿੱਚ ਉਮੀਦਵਾਰਾਂ ਨੂੰ ਜਿਤਾਉਣ ਦੇ ਵਾਅਦੇ ਨੂੰ ਪੂਰਾ ਕਰ ਦੇਣਗੇ? ਜਿਸ ਤਰੀਕੇ ਨਾਲ ਦਾਅਵਾ ਕੀਤਾ ਸੀ ਕਿ ਉਹ ਦਾਅਵਾ ਸਹੀ ਸਾਬਤ ਹੋਊਗਾ ਜਾਂ ਫਿਰ ਕਿਸੇ ਹੋਰ ਤਰੀਕੇ ਦੇ ਰਿਜ਼ਲਟ ਆਉਣਗੇ? ਇਹ ਚੌਦਾਂ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਉਸ ਤੋਂ ਬਾਅਦ ਰਿਜ਼ਲਟ ਹੀ ਦੱਸਣਗੇ ਕਿ ਸੇਖੋਂ ਦੇ ਦਾਅਵੇ ਦੇ ਵਿੱਚ ਕਿੰਨਾ ਦਮ ਸੀ ਜਾਂ ਫਿਰ ਲੋਕ ਕਿਸ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਂਦੇ ਨੇ, ਉਸ ਨੂੰ ਵੱਧ ਤੋਂ ਵੱਧ ਵੋਟਾਂ ਪਾਉਂਦੇ ਨੇ। ਪਰ ਹਾਂ, ਇਲੈਕਸ਼ਨ ਤੋਂ ਠੀਕ ਪਹਿਲਾਂ ਦੋ ਦਿਨ ਦੋ ਦਿਨ ਪਹਿਲਾਂ ਸੇਖੋਂ ਦੀ ਗ੍ਰਿਫਤਾਰੀ ਹੋਣਾ, ਉਸ ਤੇ ਸੱਤ ਇਕਵੰਜਾ ਸੱਤ ਇਕਵੰਜਾ ਵਰਗੀ ਧਾਰਾ ਲਗਾਈ ਜਾਣਾ ਕਾਫੀ ਵੱਡੇ ਸਵਾਲ ਖੜੇ ਕਰ ਰਿਹਾ ਤੇ ਇਹੀ ਸਵਾਲ ਉਸ ਤੇ ਜਿਹੜੇ ਸਮਰਥਕ ਨੇ, ਉਸ ਦਾ ਪਰਿਵਾਰ ਹੈ, ਉਹ ਪੁੱਛ ਰਿਹਾ, ਉਹ ਉਠਾ ਰਿਹਾ। ਇਲਜ਼ਾਮ ਇਹੀ ਨੇ ਕਿ ਸੇਖੋਂ ਨੂੰ ਚੋਣ ਪ੍ਰਚਾਰ ਕਰਨ ਤੋਂ ਰੋਕਣ ਦੇ ਲਈ ਅਜਿਹਾ ਕੀਤਾ ਜਾ ਰਿਹਾ। ਪਰ ਦੇਖਣਾ ਇਹ ਹੈ ਕਿ ਲੋਕ ਵੋਟਾਂ ਵਾਲੇ ਦਿਨ ਕਿਸ ਉਮੀਦਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾਉਂਦੇ ਨੇ ਤੇ ਕੀ ਗੁਰਪ੍ਰੀਤ ਸਿੰਘ ਸੇਖੋਂ ਦਾ ਕੀਤਾ ਗਿਆ ਦਾਅਵਾ ਸੱਚ ਸਾਬਿਤ ਹੁੰਦਾ। ਚੋਣਾਂ ਤੋਂ ਬਾਅਦ ਆਏ ਰਿਜ਼ਲਟ ਦੇ ਵਿੱਚ ਸਭ ਕਲੀਅਰ ਹੋ ਜਾਊਗਾ।